waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਸਿਰਫ 2 ਮਿੰਟ ਇਹ ਜਾਪ ਕਰੋਗੇ ਤਾਂ ਤੁਹਾਡੀਆਂ ਸਾਰੀਆਂ ਹੀ ਬਿਮਾਰੀਆਂ ਦਾ ਨਾਸ਼ ਹੋ ਜਾਵੇਗਾ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ dhan dhan guru nanak dev ji ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਤੁਹਾਡੀਆਂ ਸਾਰੀਆਂ ਹੀ ਬਿਮਾਰੀਆਂ ਨੂੰ ਦੂਰ ਕਰ ਦੇਣ ਜੀ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਦਵਾਈ ਤਾਂ ਬਹੁਤ ਖਾਂਦੇ ਹਾਂ ਤੇ ਦਵਾਈ ਦਾ ਸਾਡੇ ਉੱਤੇ ਕੋਈ ਅਸਰ ਹੀ ਨਹੀਂ ਹੁੰਦਾ। ਅਸੀਂ ਦਵਾਈਆਂ ਖਾ ਖਾ ਕੇ ਥੱਕ ਜਾਂਦੇ ਹਾਂ, ਪਰ ਦਵਾਈ ਦਾ ਕੋਈ ਅਸਰ ਨਹੀਂ ਹੁੰਦਾ। ਬਿਮਾਰੀ ਘਟਣ ਦੀ ਥਾਂ ਤੇ ਵੱਧਦੀ ਹੀ ਜਾਂਦੀ ਹੈ ਤੇ ਇਸੇ ਵਿੱਚ ਨਾਮ ਜਪਣ ਨੂੰ ਦਿਲ ਵੀ ਨਹੀਂ ਕਰਦਾ, ਨਾ ਹੀ ਕੋਈ ਕੰਮ ਕਰਨ ਨੂੰ ਦਿਲ ਕਰਦਾ, ਸਿਮਰਨ ਕਰਨ ਨੂੰ ਦਿਲ ਨਹੀਂ ਕਰਦਾ, ਕੁਝ ਵੀ ਕਰਨ ਨੂੰ ਦਿਲ ਕਰਦਾ ਹੀ ਨਹੀਂ ਹੈ। ਮਨ ਉਚਾਟ ਜਿਹਾ ਹੋ ਜਾਂਦਾ ਹੈ। ਇਸ ਸਭ ਲਈ ਮੈਂ ਆਪ ਸਭ ਦੇ ਨਾਲ ਮਹਾਂਪੁਰਖਾਂ ਦੁਆਰਾ ਦੱਸੀ ਇੱਕ ਛੋਟੀ ਜਿਹੀ ਵਿਧੀ ਸਾਂਝੀ ਕਰਾਂਗੀ। ਇਹ ਬੜੀ ਹੀ ਕਮਾਲ ਦੀ ਵਿਧੀ ਹੈ। ਇਸ ਨਾਲ ਤੁਹਾਡੇ ਤੇ ਬਹੁਤ ਕਿਰਪਾ ਹੋਣੀ ਹੈ। ਇਸ ਨੂੰ ਅਸੀਂ ਕਰਨਾ ਕਿਵੇਂ ਹੈ? ਜੇ ਤੁਸੀਂ ਨਾਮ ਨਹੀਂ ਜਪਣਾ, ਸਿਮਰਨ ਨਹੀਂ ਕਰਨਾ, ਕਹਿਣੇ ਦਾ ਭਾਵ ਤੁਸੀਂ ਕੁਝ ਵੀ ਨਹੀਂ ਕਰਨਾ, ਮਨ ਉਦਾਸ ਰਹਿੰਦਾ ਹੈ, ਦੁਖੀ ਰਹਿੰਦਾ ਹੈ, ਸਰੀਰ ਬਿਮਾਰ ਰਹਿੰਦਾ ਹੈ, ਭਾਵ ਬਿਮਾਰੀਆਂ ਨੇ ਸਾਨੂੰ ਘੇਰਿਆ ਹੋਇਆ ਹੈ, ਤਾਂ ਅਸੀਂ ਸਿਰਫ 2 ਮਿੰਟ ਇਹ ਕਰਨਾ ਹੈ। ਤੁਸੀਂ waheguru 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 ਜਪਣਾ ਹੈ। ਜਪਣਾ ਸਿਰਫ waheguru ਹੀ ਹੈ। ਇਹ ਨਾ ਹੋਵੇ ਕਦੇ ਮੂਲ ਮੰਤਰ ਕਰਨ ਲੱਗ ਜਾਈਏ, ਕਦੇ waheguru waheguru ਕਰਨ ਲੱਗ ਜਾਈਏ ਜਾਂ ਫਿਰ ਕਦੇ ਕੁਝ ਹੋਰ ਕਰੀਏ। ਸਿਰਫ 2 ਮਿੰਟ ਚਾਹੇ ਬੋਲ ਸਕਦੇ ਹੋ ਜਾਂ ਫਿਰ ਮਨ ਵਿੱਚ ਜਪ ਸਕਦੇ ਹੋ। ਤੁਸੀਂ ਚਾਹੋ ਤਾਂ 5 ਮਿੰਟ ਵੀ ਕਰ ਸਕਦੇ ਹੋ, ਪਰ ਘੱਟ ਤੋਂ ਘੱਟ 2 ਮਿੰਟ ਤਾਂ ਕਰਨਾ ਹੀ ਹੈ। waheguru ਸਿਮਰਨ ਕਰਨ ਤੋਂ ਬਾਅਦ ਤੁਸੀਂ ਅਰਦਾਸ ਕਰਨੀ ਹੈ। ਤੁਸੀਂ ਅਰਦਾਸ ਪੂਰੀ ਕਰਨੀ ਹੈ ਤੇ ਆਖਿਰ ਵਿੱਚ ਕਹਿਣਾ ਹੈ, ਹੇ ਗੁਰੂ ਨਾਨਕ ਪਾਤਸ਼ਾਹ ਜੀ, ਮੇਰੀ ਬਿਮਾਰੀ ਨੂੰ ਕੱਟ ਲਵੋ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲਵੋ। ਹੇ ਸੱਚੇ ਪਾਤਸ਼ਾਹ ਜੀ, ਮੇਰੀ ਬਿਮਾਰੀ ਨੂੰ ਕੱਟ ਦਿਓ। ਤੇ ਕਹਿਣਾ ਹੈ ਕਿ ਜਿਹੜਾ ਮੇਰਾ ਮਨ ਉਦਾਸ ਰਹਿੰਦਾ ਹੈ, ਦੁਖੀ ਰਹਿੰਦਾ ਹੈ, ਹੇ ਸੱਚੇ ਪਾਤਸ਼ਾਹ ਜੀ, ਮੇਰੇ ਮਨ ਨੂੰ ਸੰਸਾਰਿਕ ਮੋਹ ਮਾਇਆ ਤੋਂ ਛੁਟਕਾਰਾ ਦਿਵਾਓ। ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਂ ਤੁਹਾਡਾ ਬੱਚਾ ਹਾਂ, ਮੈਂ ਤੁਹਾਡਾ ਦਾਸ ਹਾਂ, ਮੇਰੇ ਦੁੱਖਾਂ ਨੂੰ ਦੂਰ ਕਰ ਦਿਓ। ਹੇ ਮਹਾਰਾਜ, ਮੈਂ ਪਤਾ ਨਹੀਂ ਕਿਹੜੇ ਕਿਹੜੇ ਗੁਨਾਹ ਕੀਤੇ ਹਨ, ਤੁਸੀਂ ਬਖਸ਼ ਲਵੋ। ਹੇ ਜਿਹੜੀਆਂ ਮੈਨੂੰ ਇੰਨੀਆਂ ਦਿੱਕਤਾਂ ਹੋ ਰਹੀਆਂ ਹਨ, ਇੰਨੀਆਂ ਪਰੇਸ਼ਾਨੀਆਂ ਹੋ ਰਹੀਆਂ ਹਨ, ਬਿਮਾਰੀਆਂ ਹਨ, ਮੇਰਾ ਜੀਵਨ ਖਰਾਬ ਹੋਈ ਜਾਂਦਾ ਪਿਆ ਹੈ। ਆਪ ਕਿਰਪਾ ਕਰਕੇ ਮੇਰੇ ਦੁੱਖਾਂ ਨੂੰ ਕੱਟ ਲਵੋ। ਤੇ ਫਿਰ waheguru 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 ਜਪਣਾ ਹੈ। ਇਸ ਤਰ੍ਹਾਂ ਅਰਦਾਸ ਕਰਨੀ ਹੈ। 2 ਮਿੰਟ ਤੱਕ ਤੁਸੀਂ waheguru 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 ਦਾ ਜਾਪ ਕਰਨਾ ਹੈ ਤੇ ਫਿਰ ਅਰਦਾਸ ਕਰਨੀ ਹੈ ਜੋ ਮੈਂ ਤੁਹਾਨੂੰ ਦੱਸੀ ਹੈ। ਅਰਦਾਸ ਪੂਰੀ ਕਰਨੀ ਹੈ, ਪ੍ਰਥਮ ਭਗਉਤੀ ਤੋਂ ਲੈ ਕੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੱਕ ਪੂਰੀ ਅਰਦਾਸ ਕਰਨੀ ਹੈ। ਇਹ ਸਿਮਰਨ ਹਰ ਘੰਟੇ ਬਾਅਦ 2 ਮਿੰਟ ਦਾ ਸਿਮਰਨ ਕਰਕੇ ਅਰਦਾਸ ਕਰਨੀ ਹੈ। ਇਸ ਤਰੀਕੇ ਨਾਲ ਦਿਨ ਵਿੱਚ 11 ਵਾਰ ਕਰਨਾ ਹੈ। 2 ਮਿੰਟ ਦਾ ਸਿਮਰਨ ਕੋਈ ਔਖਾ ਨਹੀਂ ਹੈ। ਤੇ ਫਿਰ ਅਰਦਾਸ ਕਰਨੀ ਹੈ, ਘੰਟੇ ਬਾਅਦ ਫਿਰ ਕਰਨੀ ਹੈ। ਇਹ ਸਭ ਤੁਸੀਂ ਚਾਹੇ ਕੁਛ ਵੀ ਕਰ ਰਹੇ ਹੋਵੋ, ਚਾਹੇ ਖੇਤ ਵਿੱਚ ਹੋਵੋ, ਦੁਕਾਨ ਵਿੱਚ ਹੋਵੋ, ਦਫ਼ਤਰ ਵਿੱਚ ਹੋਵੋ ਜਾਂ ਫਿਰ ਆਪਣੀ ਡਿਊਟੀ ਦੇ ਰਹੇ ਹੋਵੋ, ਸਿਰਫ 2 ਮਿੰਟ ਕਰਨਾ ਹੈ। 2 ਮਿੰਟ ਦਾ ਸਮਾਂ ਕੋਈ ਜ਼ਿਆਦਾ ਨਹੀਂ ਹੈ ਤੇ ਅਸੀਂ 2 ਮਿੰਟ ਦਾ ਸਮਾਂ ਕੱਢ ਸਕਦੇ ਹਾਂ। ਇਹ ਤੁਸੀਂ ਮਨ ਵਿੱਚ ਕਰ ਸਕਦੇ ਹੋ ਤਾਂ ਕਿ ਕਿਸੇ ਨੂੰ ਪਤਾ ਹੀ ਨਾ ਲੱਗੇ ਤੇ ਹਰ ਘੰਟੇ ਬਾਅਦ ਸਿਮਰਨ ਕਰਕੇ ਅਰਦਾਸ ਕਰਨੀ ਹੈ। ਜਿਸ ਤਰ੍ਹਾਂ ਬਿਮਾਰ ਹੋਣ ਤੇ ਡਾਕਟਰ ਦਵਾਈ ਦਾ ਟਾਈਮ ਦੱਸਦੇ ਹਨ ਕਿ ਦਿਨ ਵਿੱਚ 3-3 ਜਾਂ 4-4 ਘੰਟੇ ਬਾਅਦ ਲੈਣੀ ਹੈ। ਸੰਗਤ ਜੀ, ਤੁਸੀਂ ਇਹ ਸਿਮਰਨ ਸਿਰਫ 3 ਦਿਨ ਕਰੋਗੇ ਤਾਂ ਤੁਹਾਨੂੰ ਫਰਕ ਆਪਣੇ ਆਪ ਨਜ਼ਰ ਆ ਜਾਵੇਗਾ ਤੇ 11ਵੇਂ ਦਿਨ ਤਾਂ ਤੁਸੀਂ ਬਿਲਕੁਲ ਹੀ ਠੀਕ ਹੋ ਜਾਓਗੇ। ਇਹ ਸਭ ਸਿਰਫ 2 ਮਿੰਟ ਦਾ ਸਿਮਰਨ ਤੇ ਅਰਦਾਸ ਹੈ। ਦਿਨ ਵਿੱਚ 11 ਵਾਰੀ ਕਰਨਾ ਹੈ ਤੇ 11ਵੇਂ ਦਿਨ ਤੁਹਾਡੇ ਤੇ ਮਹਾਰਾਜ ਦੀ ਕਿਰਪਾ ਹੋ ਜਾਵੇਗੀ। ਇਹ ਸਭ ਗੁਰੂ ਮਹਾਰਾਜ ਤੇ ਭਰੋਸਾ ਤੇ ਬਾਣੀ ਤੇ ਭਰੋਸਾ ਰੱਖ ਕੇ ਕਰਨਾ ਹੈ, ਤਾਂ ਹੀ ਅਸਰ ਹੋਵੇਗਾ। ਕਿਉਂਕਿ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਜਿਸ ਤਰ੍ਹਾਂ ਦਵਾਈ ਡਾਕਟਰ ਦਿੰਦਾ ਹੈ ਤੇ ਜੇ ਸਾਨੂੰ ਡਾਕਟਰ ਤੇ ਭਰੋਸਾ ਹੁੰਦਾ ਹੈ ਤਾਂ ਦਵਾਈ ਦਾ ਅਸਰ ਛੇਤੀ ਹੋ ਜਾਂਦਾ ਹੈ ਤੇ ਜੇ ਭਰੋਸਾ ਨਹੀਂ ਹੁੰਦਾ ਤਾਂ ਦਵਾਈ ਵੀ ਅਸਰ ਨਹੀਂ ਕਰਦੀ। ਬਿਲਕੁਲ ਇੱਦਾਂ ਹੀ waheguru ਸਿਮਰਨ ਵੀ ਹੈ। ਜੇ ਭਰੋਸਾ ਹੈ ਤਾਂ ਬਾਣੀ ਦੇ ਨਾਲ ਤੁਹਾਡੀ ਸਾਰੀ ਹੀ ਬਿਮਾਰੀ ਕੱਟੀ ਜਾਵੇਗੀ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਜੀ ਤੇ ਨਾਲ ਹੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।